ਬਿਨਾਂ ਕਿਸੇ ਵਿਚੋਲੇ ਤੇ ਮੈਰਿਜ ਬਿਊਰੋ ਤੋਂ ਘਰ ਬੈਠੇ ਹਰ ਰੋਜ਼ ਪੰਜਾਬੀ ਵਧੀਆ ਵਧੀਆ ਪਰਿਵਾਰਾਂ ਦੇ ਰਿਸ਼ਤੇ ਦੇਖਣ ਲਈ ਤੁਸੀਂ ਸਾਡੇ ਪੇਜ ਨੂੰ ਫੋਲੋ ਕਰ ਲਓ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਯੂਕੇ ਤੋਂ ਕੁੜੀ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਜਲੰਧਰ, ਕੁੜੀ ਦੀ ਪੜ੍ਹਾਈ ਬੀਕਾਮ ਤੇ ਨੈਣੀ ਦਾ ਕੋਰਸ ਕੀਤਾ ਹੋਇਆ। ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਚਾਰ ਇੰਚ। ਲੜਕੀ ਦੇ ਇੱਕ ਭਰਾ, ਇੱਕ ਭੈਣ, ਮੈਰਿਡ, ਕੈਨੇਡਾ ਰਹਿੰਦੇ ਨੇ। ਪਿਤਾ ਖੇਤੀਬਾੜੀ ਦਾ ਕੰਮ ਕਰਦੇ। ਕੁੜੀ ਯੂਕੇ ਦੇ ਵਿੱਚ ਵਰਕ ਪਰਮਿਟ ਤੇ ਹੈ। ਹੋਮ ਕੇਅਰ ਦੀ ਜੌਬ ਕਰਦੇ ਨੇ, ਚੰਗੀ ਸੈਲਰੀ। ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਅਠਾਈ ਤੱਕ ਪੰਜ ਸਾਲ ਦਾ ਵੀਜ਼ਾ। ਕੁੜੀ ਸੋਹਣੀ ਸੁਨੱਖੀ, ਸਮਝਦਾਰ ਹੈ, ਪਰਿਵਾਰ ਨੂੰ ਮੁੰਡੇ ਦੀ ਲੋੜ। ਮੁੰਡਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਜਾਂ ਯੂਕੇ ਵਿੱਚ ਪੀਆਰ ਹੋਵੇ। ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਹੋਵੇ। ਦੁਆਬੇ ਏਰੀਏ ਨੂੰ ਪਹਿਲ। ਮੁੰਡੇ ਕੋਲੇ ਜ਼ਮੀਨ ਦੇ ਅੱਠ ਤੋਂ ਦਸ ਕਿੱਲੇ ਹੋਣ। ਕੁੜੀ ਦਾ ਪਰਿਵਾਰ ਵਧੀਆ ਚੰਗਾ ਵਿਆਹ ਕਰੇਗਾ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।